ਇਹ ਉਹੀ ਬਿੱਟੂ ਆ ਜਿਹੜਾ ਕਿ ਅੱਜ ਤੋਂ 20-25 ਦਿਨ ਪਹਿਲਾਂ ਬੀਜੇਪੀ ਨੂੰ ਕੁਆਂਟਲ ਕੁਆਂਟਲ ਦੀਆਂ ਗਾਲਾਂ ਕੱਢਦਾ ਸੀ, ਤੇ ਅੱਜ ਇਹਨੂੰ ਕਿਹੜੀ ਉਹਨਾਂ ਨੇ ਗਿੱਦੜ ਸਿੰਗੀ ਸੁੰਘਾਤੀ ਬਿੱਟੂ ਨੂੰ ਕਿ ਜਿਹੜਾ ਅੱਜ ਉਹਨੂੰ ਕਿ ਮਤਲਬ ਬੀਜੇਪੀ ਬੜੀ ਚੰਗੀ ਲੱਗਣ ਲੱਗ ਪਈ। ਪੰਜਾਬ ਦੇ ਲੋਕਾਂ ਨੇ ਬੇਅੰਤ ਸਿੰਘ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਸੀ ਬਿੱਟੂ, ਠੀਕ ਆ, ਕਿਉਂਕਿ ਠੀਕ ਆ, ਅੱਤਵਾਦ ਦੇ ਵਿੱਚ ਬੇਅੰਤ ਸਿੰਘ ਹੋਰਾਂ ਦਾ ਬਹੁਤ ਵੱਡਾ ਰੋਲ ਸੀਗਾ। ਉਸ ਚੀਜ਼ ਨੂੰ ਉਹ ਸਿੰਪਥੀ ਲੈ ਕੇ ਬਿੱਟੂ ਜਿੱਤਿਆ ਸੀ, ਪਰ ਬਿੱਟੂ ਦਾ ਵਿਜ਼ਨ ਪੰਜਾਬ ਦੇ ਲੋਕਾਂ ਪ੍ਰਤੀ, ਲੁਧਿਆਣੇ ਦੇ ਲੋਕਾਂ ਪ੍ਰਤੀ ਕੋਈ ਰਿਹਾ ਹੀ ਨਹੀਂ। ਉਹ ਇੱਕ ਨਲਾਇਕ ਬੱਚਾ, ਮੰਦਬੁੱਧੀ ਬੱਚਾ, ਉਹ ਮਤਲਬ ਉਹਨੂੰ ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਤੁਰ ਪੈਣਾ ਉਹਨੇ ਮੂੰਹ ਚੱਕ ਕੇ। ਅੱਜ ਹੁਣ ਬੀਜੇਪੀ ਜਾ ਵੜਿਆ ਉਹ, ਜਿਹੜੇ ਆਪਣੇ ਪੁਰਖਾਂ ਦੀ ਲਾਜ ਨਹੀਂ ਰੱਖੀ, ਪੁਰਖਾਂ ਨੂੰ ਨਿਲਾਮੀ ਕਰਕੇ ਉਹਨਾਂ ਦੀ ਕਬਰ ਤੇ ਭੰਗੜੇ ਪਾ ਰਿਹਾ ਚੜ੍ਹ ਕੇ, ਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਜਿਹੜੀਆਂ ਕਿ ਜੁੜੀਆਂ ਹੋਈਆਂ ਸੀ ਉਹਦੇ ਨਾਲ, ਉਹਨਾਂ ਦਾ ਕਤਲ ਕਰਕੇ ਅੱਜ ਉਹ ਜੇ ਬੀਜੇਪੀ ਦੀ ਝੋਲੀ 'ਚ ਬੈਠਾ, ਤੇ ਆਉਣ ਵਾਲੇ ਟਾਈਮ 'ਚ ਇਹਦਾ ਇਹ ਵੀ ਨਹੀਂ ਪਤਾ ਕਦੋਂ ਉੱਧਰੋਂ ਭੱਜ ਜਾਵੇ। ਚੰਗੀ ਤਰ੍ਹਾਂ ਪੈਕ ਕਰਕੇ ਇਹਨੂੰ ਐਸਾ ਲੋਕੀ ਭੇਜਣਗੇ। ਲੋਕ ਲੁਧਿਆਣੇ ਦੇ ਪੂਰੇ ਮਨ ਬਣਾਈ ਬੈਠੇ ਆ ਕਿ ਇੱਕ ਵਾਰ ਇਹ ਮੈਦਾਨੇ ਜੰਗ 'ਚ ਮਾੜੀ ਟਿਕਟ ਦੀ ਜਿਹੜੀ ਹੁਣ ਅਨਾਉਂਸ ਹੋ ਕੇ ਜਦੋਂ ਹੁਣ ਵੋਟਾਂ ਈਵੀਐਮ ਖੁੱਲ੍ਹਣੀਆਂ ਨੇ 4 ਜੂਨ ਨੂੰ, ਉਸ ਦਿਨ ਤੁਸੀਂ ਦੇਖਿਓ ਜੇ ਇਹਦੀਆਂ ਜ਼ਮਾਨਤਾਂ ਕੈਂਸਲ ਨਾ ਹੋਈਆਂ ਤਾਂ ਤੁਹਾਨੂੰ ਆਪਣੇ ਆਪ ਇੱਕ ਨਵਾਂ ਇਤਿਹਾਸ ਰਚ ਕੇ ਦਿਖਾਵਾਂਗੇ।
ਲੁਧਿਆਣਾ ਪੱਛਮੀ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜ਼ੁਲਮ ਦਾ ਜਵਾਬ ਵੋਟ, ਤੁਸੀਂ ਵੀ ਅੱਜ ਇਹ ਪੋਸਟਰ ਲੈ ਕੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਹੋ ਜੀ, ਭੁੱਖ ਮਰਨ ਵਰਤ ਤੇ ਬੈਠੇ ਹੋ, ਭੁੱਖ ਹੜਤਾਲ ਕਰ ਰਹੇ ਹੋ।
ਦੇਖੋ, ਗੱਲ ਇਹ ਆ ਵੀ ਜਦੋਂ ਵੀ ਤਸ਼ੱਦਦ ਦੀ ਹੁੰਦੀ ਆ, ਭਾਵੇਂ ਤੁਸੀਂ ਇਤਿਹਾਸ ਫੋਲ ਲਓ, ਬਾਬਰ ਵੇਲੇ ਬੋਲ ਲਓ, ਨਾਦਰ ਸ਼ਾਹ ਵੇਲੇ ਫੋਲ ਲਓ, ਤੁਗਲਕ ਵੇਲੇ ਦੇਖ ਲਓ, ਜਦੋਂ ਵੀ ਕਿਸੇ ਹੰਕਾਰ ਦੇ ਨਾਲ ਬੇੜਾ ਭਰ ਜਾਂਦਾ ਹੰਕਾਰੀ ਦਾ, ਤੇ ਉਹਦਾ ਫੇਰ ਜਦੋਂ ਬੇੜਾ ਗਰਕ ਕਰਨਾ ਹੁੰਦਾ, ਪਰਮਾਤਮਾ ਖੁਦ ਜ਼ਮੀਨ ਤੇ ਆਉਂਦਾ। ਉਹਦੇ ਤਹਿਤ ਜਿਸ ਤਰੀਕੇ ਨਾਲ ਮੋਦੀ ਸਾਹਿਬ ਨੇ ਮਤਲਬ ਬੇਨਿਯਮੀਆਂ ਤੋਂ ਪਰੇ ਹਟ ਕੇ ਕਾਨੂੰਨ ਨੂੰ ਛੱਕੇ ਤੇ ਟੰਗ ਕੇ ਇੱਕ ਝੂਠੇ ਕੇਸ ਪਾ ਕੇ ਸਾਡੇ ਮਾਨਯੋਗ ਸੁਪਰੀਮੋ ਕੇਜਰੀਵਾਲ ਸਾਹਿਬ ਤੇ ਵੀ ਜੇਲ੍ਹਾਂ 'ਚ ਭੇਜਿਆ ਹੈਗਾ ਕਰਪਸ਼ਨ ਦੇ ਕੇਸ, ਇਹ ਬਹੁਤ ਮਾੜੀ ਗੱਲ ਆ। ਉਹਦੇ ਅਗੇਂਸਟ ਤੁਸੀਂ ਦੇਖੋ ਪੂਰੇ ਹਿੰਦੁਸਤਾਨ ਦੇ ਵਿੱਚ ਰੈਲੀਆਂ ਹੋ ਰਹੀਆਂ ਨੇ। ਅੱਜ ਅਸੀਂ ਜਿਹੜਾ ਇੱਥੇ ਉਪਵਾਸ ਰੱਖਿਆ ਹੈਗਾ 4 ਵਜੇ ਤੱਕ, 11 ਵਜੇ ਤੋਂ ਲੈ ਕੇ 4 ਵਜੇ ਤੱਕ ਦਾ, ਮਤਲਬ ਇਹ ਉਹਦਾ ਹੀ ਹੈ ਇੱਕ ਹਿੱਸਾ ਵੀ ਹਰ ਘਰ ਦੇ ਹਰ ਦਿਲ ਦੇ ਵਿੱਚ ਕੇਜਰੀਵਾਲ ਆ। ਜੇ ਉਹ ਜਿਸਮਾਨੀ ਤੌਰ ਤੇ ਮੋਦੀ ਨੇ ਅੰਦਰ ਕਰਤਾ ਤਾਂ ਉਹਨਾਂ ਦੀ ਜਿਹੜਾ ਵਿਜ਼ਨ ਆ, ਉਹਨਾਂ ਦੀ ਜਿਹੜੀ ਸੋਚ ਆ, ਉਹ ਸਾਡੇ ਸਾਰੇ aam adami party ਦੇ ਸਾਰੇ ਪੰਜਾਬ ਦੇ ਲੋਕਾਂ ਦੇ ਵਿੱਚ ਆ, ਕਿਉਂਕਿ ਜਿਹੜੀ ਪੰਜਾਬ ਦੀ aam adami party ਦੀ ਸਰਕਾਰ ਬਣਾਈ ਆ, ਲੋਕਾਂ ਦੀ ਆਪਣੀ ਪਸੰਦ ਦੀ ਸਰਕਾਰ ਬਣੀ ਆ, ਤੇ ਲੋਕਾਂ ਨੇ ਆਪਣੇ ਬੜੇ ਚਾਅ ਲਾਡਾਂ ਨਾਲ ਪਾ ਕੇ ਵੋਟਾਂ ਸਾਨੂੰ 92 ਐਮਐਲਏ ਜਿਹੜੇ ਉਹ ਲਿਆਂਦੇ ਆ, ਉਹ ਇਸ ਲਈ ਲਿਆਂਦੇ ਸੀਗੇ ਵੀ ਜੋ ਸਾਡਾ ਵਿਜ਼ਨ ਸੀਗਾ, ਉਸ ਵਿਜ਼ਨ ਨੂੰ ਦੱਬਣ ਵਾਸਤੇ ਕੇਜਰੀਵਾਲ ਸਾਹਿਬ ਨੇ ਵੀ ਉਹਨਾਂ ਨੂੰ ਅੱਜ ਕੇਜਰੀਵਾਲ ਸਾਹਿਬ ਨੂੰ ਆਪਣੇ ਮੋਦੀ ਸਾਹਿਬ ਨੇ ਅੰਦਰ ਡੱਕਿਆ ਤਾਂ ਕਿ ਚੋਣ ਪ੍ਰਚਾਰ ਲੋਕ ਸਭਾ ਜਿਹੜੀ ਆ ਰਹੀ 2024, ਇਹਦੇ 'ਚ ਸਾਡੀਆਂ ਵੋਟਾਂ ਤੇ ਕੋਈ ਅਸਰ ਨਾ ਪਵੇ। ਪਰ ਇੱਕ ਗੱਲ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ ਵੀ ਜਿੰਨਾ ਮਰਜ਼ੀ ਤਸ਼ੱਦਦ ਕਰ ਲੈਣ, ਲੋਕ ਆਪਣੇ ਮਨ ਬਦਲ ਚੁੱਕੇ ਨੇ, ਫੈਸਲਾ ਹੋ ਚੁੱਕਿਆ ਤੇ ਹੁਣ ਲੋਕਾਂ ਨੇ ਬੀਜੇਪੀ ਨੂੰ ਤੇ ਮੋਦੀ ਸਾਹਿਬ ਨੂੰ ਮੂੰਹ ਨਹੀਂ ਲਾਉਣਾ।
ਤੁਸੀਂ ਕਹਿੰਦੇ ਹੋ ਜੀ ਬੀਜੇਪੀ ਨੂੰ ਮੂੰਹ ਨਹੀਂ ਲਾਉਣਾ, ਪਰ ਤੁਹਾਡੇ ਹੀ ludhiana ਤੋਂ ਐਮਪੀ ਨੇ ਚੁਣੇ ਹੋਏ ਨੇ, ਕਾਂਗਰਸ ਦੇ ਸਿਟਿੰਗ ਐਮਪੀ ਨੇ ਤਿੰਨ ਵਾਰ ਦੇ, ਤਾਂ ਉਹ ਤਾਂ ਬੀਜੇਪੀ ਦੀ ਝੋਲੀ 'ਚ ਜਾ ਬੈਠੇ ਨੇ ਜੀ। ਉਹ ਤਾਂ ਕਹਿੰਦੇ ਬੀਜੇਪੀ ਨੂੰ ਲੋਕ ਪਸੰਦ ਹੀ ਬਹੁਤ ਕਰ ਰਹੇ ਆ।
ਗੱਲ ਇਹ ਆ, ਇਹ ਉਹੀ ਬਿੱਟੂ ਆ ਜਿਹੜਾ ਕਿ ਅੱਜ ਤੋਂ 20-25 ਦਿਨ ਪਹਿਲਾਂ ਬੀਜੇਪੀ ਨੂੰ ਕੁਆਂਟਲ ਕੁਆਂਟਲ ਦੀਆਂ ਗਾਲਾਂ ਕੱਢਦਾ ਸੀ, ਤੇ ਅੱਜ ਇਹਨੂੰ ਕਿਹੜੀ ਉਹਨਾਂ ਨੇ ਗਿੱਦੜ ਸਿੰਘੀ ਸੁੰਘਾਤੀ ਬਿੱਟੂ ਨੂੰ ਕਿ ਜਿਹੜਾ ਅੱਜ ਉਹਨੂੰ ਕਿ ਮਤਲਬ ਬੀਜੇਪੀ ਬੜੀ ਚੰਗੀ ਲੱਗਣ ਲੱਗ ਪਈ। ਉਹਨੇ ਤਾਂ ਆਪਣੇ ਪੁਰਖਿਆਂ ਦਾ ਵੀ ਨਹੀਂ ਸੋਚਿਆ, ਆਪਣੇ ਬੇਅੰਤ ਸਿੰਘ ਦਾਦੇ ਦਾ, ਜਿਹਦਾ ਨਾਂ ਵੇਚ ਕੇ ਉਹ ਤਿੰਨ ਵਾਰ ਐਮਪੀ ਬਣਿਆ, ਜਿਹੜਾ ਕਿ ਕਾਂਗਰਸ ਪਾਰਟੀ ਤੋਂ ਮੁੱਖ ਮੰਤਰੀ ਰਹੇ ਨੇ ਮਰਹੂਮ ਬੇਅੰਤ ਸਿੰਘ ਜੀ, ਉਹਨਾਂ ਦਾ ਨਾਂ ਵੇਚ ਕੇ ਤਿੰਨ ਵਾਰ ਤਾਂ ਐਮਪੀ ਬਣਿਆ। ਤੇ ਅੱਜ ਬੀਜੇਪੀ ਨੇ ਕਿਹੜੀ ਗਿੱਦੜ ਸਿੰਘੀ ਐਸੀ ਦਿੱਤੀ ਹੈ ਜਿਹਦੇ ਕਾਰਨ ਬਿੱਟੂ ਨੂੰ ਬੀਜੇਪੀ ਦੀ ਬੜਾ ਉਹਨੂੰ ਅੱਜ ਦੀ ਡੇਟ 'ਚ ਇਹ ਨਾਮ ਜਪਣਾ ਪੈ ਰਿਹਾ।
ਤੁਹਾਨੂੰ ਕੀ ਲੱਗਦਾ, ਤੁਹਾਡੇ ਤਾਂ ਐਮਪੀ ਨੇ ਜੀ ludhiana ਤੋਂ, ਤੁਹਾਡੇ ਐਮਪੀ ਹਲਕੇ 'ਚ ਨੇ ਉਹ।
ਦੇਖੋ, ਗੱਲ ਇਹ ਆ, ਅਸੀਂ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਬੇਅੰਤ ਸਿੰਘ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਸੀ ਬਿੱਟੂ ਨੂੰ, ਠੀਕ ਆ, ਕਿਉਂਕਿ ਠੀਕ ਆ, ਅੱਤਵਾਦ ਦੇ ਵਿੱਚ ਬੇਅੰਤ ਸਿੰਘ ਹੋਰਾਂ ਦਾ ਬਹੁਤ ਵੱਡਾ ਰੋਲ ਸੀਗਾ। ਉਸ ਚੀਜ਼ ਨੂੰ ਉਹ ਸਿੰਪਥੀ ਲੈ ਕੇ ਬਿੱਟੂ ਜਿੱਤਿਆ ਸੀ। ਪਰ ਬਿੱਟੂ ਦਾ ਵਿਜ਼ਨ ਪੰਜਾਬ ਦੇ ਲੋਕਾਂ ਪ੍ਰਤੀ, ਲੁਧਿਆਣੇ ਦੇ ਲੋਕਾਂ ਪ੍ਰਤੀ ਕੋਈ ਰਿਹਾ ਹੀ ਨਹੀਂ। ਕੋਈ ਉਹ ਪ੍ਰੋਜੈਕਟ ਨਹੀਂ ਲੈ ਕੇ ਆਏ, ਕੋਈ ਉਹ ਵੱਡਾ ਕੰਮ ਨਹੀਂ ਕਰਕੇ ਆਏ ਵੀ ਜਿਹਦੇ ਨਾਲ ਵੀ ਪੰਜਾਬ ਦੀ ਇੰਡਸਟਰੀ ਵਾਸਤੇ ਕੁਝ ਨਹੀਂ ਕੀਤਾ, ਕਿਸਾਨਾਂ ਵਾਸਤੇ ਕੁਝ ਨਹੀਂ ਕੀਤਾ, ਨੌਜਵਾਨਾਂ ਵਾਸਤੇ ਕੁਝ ਨਹੀਂ ਕੀਤਾ, ਸ਼ਹਿਰ ਦੇ ਇਨਫਰਾਸਟ੍ਰਕਚਰ ਵਾਸਤੇ ਕੁਝ ਨਹੀਂ ਕੀਤਾ, ਆਪਣੀਆਂ ਸਾਡੀਆਂ ਧੀਆਂ ਭੈਣਾਂ ਵਾਸਤੇ ਉਹਨੇ ਕੋਈ ਐਸਾ ਪ੍ਰੋਜੈਕਟ ਨਹੀਂ ਲੈ ਕੇ ਆਏ ਜਿਹਦੇ ਨਾਲ ਨੌਕਰੀ ਮਿਲੇ ਬੱਚੀਆਂ ਸਾਡੀਆਂ ਨੂੰ। ਮਤਲਬ ਸਿਰਫ ਤੇ ਸਿਰਫ ਉਹ ਇੱਕ ਪੋਸਟਰ ਲੀਡਰ ਸੀਗਾ, ਅਖਬਾਰ 'ਚ ਬਿਆਨ ਦੇਤਾ, ਸੋਸ਼ਲ ਮੀਡੀਆ ਤੇ ਲਾਈਵ ਹੋ ਗਿਆ। ਇਸ ਤੋਂ ਬਾਅਦ ਕਦੇ ਉਹਦੇ ਘਰ ਦੇ ਤਾਲੇ ਤਾਂ ਆਪਣੇ ਖੁੱਲ੍ਹੇ ਹੀ ਨਹੀਂ।
ਬਿੱਟੂ ਤਾਂ ਕੰਟਰੋਵਰਸੀਆਂ 'ਚ ਵੀ ਬਹੁਤ ਰਹੇ ਨੇ ਸੋਸ਼ਲ ਮੀਡੀਆ, ਤੁਹਾਡੇ ਨਾਲ ਵੀ ਵਿਵਾਦ ਤਾਂ ਹੁੰਦਾ ਰਿਹਾ ਲੁਧਿਆਣੇ ਦੇ ਵਿੱਚ।
ਨਹੀਂ ਨਹੀਂ, ਬਿਲਕੁਲ, ਉਹ ਇੱਕ ਨਲਾਇਕ ਬੱਚਾ, ਮੰਦਬੁੱਧੀ ਬੱਚਾ ਉਹ, ਮਤਲਬ ਉਹਨੂੰ ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਤੁਰ ਪੈਣਾ ਉਹਨੇ ਮੂੰਹ ਚੱਕ ਕੇ। ਅੱਜ ਹੁਣ ਬੀਜੇਪੀ ਜਾ ਵੜਿਆ ਉਹ, ਉਹਨੂੰ ਬਿਲਕੁਲ ਹੀ ਨਹੀਂ ਪਤਾ ਹੈਗਾ ਬਿਲਕੁਲ। ਮੈਂ ਤਾਂ ਸ਼ੁਰੂ ਤੋਂ ਇਸ ਲਈ ਉਹਨੂੰ ਮੰਦਬੁੱਧੀ ਬੱਚਾ ਹੀ ਕਹਿੰਦਾ, ਕਿਉਂਕਿ ਜਿਹੜੇ ਆਪਣੇ ਪੁਰਖਾਂ ਦੀ ਲਾਜ ਨਹੀਂ ਰੱਖੀ, ਪੁਰਖਾਂ ਨੂੰ ਨਿਲਾਮੀ ਕਰਕੇ ਉਹਨਾਂ ਦੀ ਕਬਰ ਤੇ ਭੰਗੜੇ ਪਾ ਰਿਹਾ ਚੜ੍ਹ ਕੇ, ਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਜਿਹੜੀਆਂ ਕਿ ਜੁੜੀਆਂ ਹੋਈਆਂ ਸੀ ਉਹਦੇ ਨਾਲ, ਉਹਨਾਂ ਦਾ ਕਤਲ ਕਰਕੇ ਅੱਜ ਉਹ ਜੇ ਬੀਜੇਪੀ ਦੀ ਝੋਲੀ 'ਚ ਬੈਠਾ, ਤੇ ਆਉਣ ਵਾਲੇ ਟਾਈਮ 'ਚ ਇਹਦਾ ਇਹ ਵੀ ਨਹੀਂ ਪਤਾ ਕਦੋਂ ਉਧਰੋਂ ਭੱਜ ਜਾਵੇ, ਕਿਉਂਕਿ ਕੋਈ ਡੈਫੀਨੇਟ ਪਰਸਨ ਨਹੀਂ ਹੈਗਾ ਇਹ।
ਲੁਧਿਆਣੇ ਦੇ ਲੋਕਾਂ ਦਾ ਕੀ ਲੱਗਦਾ, ਭੇਜਣਗੇ ਇਸ ਵਾਰ ਫਿਰ ਲੋਕ ਸਭਾ ਦੇ ਵਿੱਚ
ਇਹਨੂੰ ਬਿੱਟੂ ਨੂੰ? ਇਹਦੀਆਂ ਜ਼ਮਾਨਤਾਂ ਕੈਂਸਲ ਹੋਣਗੀਆਂ ਜੀ, ਭੇਜਣ ਤਾਂ ਬੜੀ ਦੂਰ ਦੀ ਗੱਲ ਆ, ਇਹਦੀਆਂ ਜ਼ਮਾਨਤਾਂ ਕੈਂਸਲ ਹੋਣਗੀਆਂ ਔਰ ਚੰਗੀ ਤਰ੍ਹਾਂ ਪੈਕ ਕਰਕੇ ਇਹਨੂੰ ਐਸਾ ਲੋਕੀ ਭੇਜਣਗੇ। ਲੋਕ ਲੁਧਿਆਣੇ ਦੇ ਪੂਰੇ ਮਨ ਬਣਾਈ ਬੈਠੇ ਆ ਕਿ ਇੱਕ ਵਾਰ ਇਹ ਮੈਦਾਨੇ ਜੰਗ 'ਚ ਮਾੜੀ ਟਿਕਟ ਦੀ ਜਿਹੜੀ ਹੁਣ ਅਨਾਉਂਸ ਹੋ ਕੇ ਜਦੋਂ ਹੁਣ ਵੋਟਾਂ ਈਵੀਐਮ ਖੁੱਲ੍ਹਣੀਆਂ ਨੇ 4 ਜੂਨ ਨੂੰ, ਉਸ ਦਿਨ ਤੁਸੀਂ ਦੇਖਿਓ, ਜੇ ਇਹਦੀਆਂ ਜ਼ਮਾਨਤਾਂ ਕੈਂਸਲ ਨਾ ਹੋਈਆਂ ਤਾਂ ਤੁਹਾਨੂੰ ਆਪਣੇ ਆਪ ਇੱਕ ਨਵਾਂ ਇਤਿਹਾਸ ਰਚ ਕੇ ਦਿਖਾਵਾਂਗੇ।
ਧੰਨਵਾਦ ਜੀ। ਤਾਂ ਵਿਧਾਇਕ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ, ਭੁੱਖ ਹੜਤਾਲ ਹੈ ਜਿਹੜਾ ਵਰਤ ਹੈ ਜਾਰੀ ਹੈ ਰੋਸ ਦੇ ਵਿੱਚ। ਅਰਵਿੰਦ ਕੇਜਰੀਵਾਲ ਹਰਾਂ ਦੀ ਜਿਹੜੀ ਗ੍ਰਿਫਤਾਰੀ ਆ ਉਹਦੇ ਰੋਸ ਦੇ ਵਿੱਚ ਸਾਰੇ ਵਿਧਾਇਕ, ਵਰਕਰ aam adami party ਦੇ ਖਟਕੜ ਕਲਾਂ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਨੇ। ਇਸ ਦੇ ਨਾਲ ਹੀ ਜਿਹੜਾ Ravneet bittu, ਜਿਹੜੇ ਬੀਜੇਪੀ ਤੋਂ ludhiana ਤੋਂ ਐਮਪੀ ਨੇ, ਬੀਜੇਪੀ ਦੇ ਵਿੱਚ ਗਏ ਨੇ, ਕਾਂਗਰਸ ਤੋਂ ਐਮਪੀ ਸੀਗੇ, ਤਾਂ ਉਹਨਾਂ ਦੇ ਬਾਰੇ ਵੀ ਗੁਰਪ੍ਰੀਤ ਗੋਗੀ ਹਰਾਂ ਨੇ ਆਪਣਾ ਜਿਹੜਾ ਪੱਖ ਹੈ ਉਹ ਰੱਖਿਆ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ nirpakh post ਦੇ ਲਈ। ਧੰਨਵਾਦ।